ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਗਿੱਲ ਕੋਠੇ ਜੀ ਸਹਿਣੇ 'ਚ ਵੱਜਿਆ ਵਾ। ਦੋ ਤੁਹਾਨੂੰ ਬਹਿੜਾਂ ਦਿਖਾਵਾਂਗੇ, ਇੱਕ ਪੰਜਾਬ ਵਾਲੀ ਜਰਸੀ ਆ, ਚੰਗੇ ਸਾਈਜ਼ ਦੀ ਆ ਗੱਬਣ, ਤੇ ਇੱਕ ਤੁਹਾਨੂੰ ਤੋਕੜ ਬੈੜ ਜਮਾ ਮੁਫਤ ਦਾ ਭਾਅ ਦਿਖਾਵਾਂਗੇ। ਗੱਲਬਾਤ ਬਾਈ ਜੀ ਨਾਲ ਕਰਾਵਾਂਗੇ, ਨੰਬਰ, ਨਾਮ, ਐਡਰੈਸ ਸਭ ਕੁਝ ਪੁੱਛ ਕੇ ਦੱਸਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ ਢਿੱਲੋਂ ਸਾਹਿਬ, ਬਹੁਤ ਵਧੀਆ ਵੀਰੇ।
ਹੋਰ ਠੀਕ ਠਾਕ ਹੋ ਜੀ?
ਸਾਰੇ ਮੇਰੇ ਭਰਾਵਾਂ ਨੂੰ ਢਿੱਲੋਂ ਚੈਨਲ ਵੇਖਦੇ ਆ ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ।
ਹੂੰ ਓਕੇ ਜੀ।
ਹਾਂਜੀ,
ਤੇ ਬਾਈ ਜੀ ਪਹਿਲਾਂ ਨੰਬਰ ਬੋਲ ਦਈਏ।
ਨੰਬਰ ਆਪਣਾ ਹੈਗਾ ਜੀ ਸੱਤਰ ਅੱਠ ਬਹੱਤਰ ਤਰਵੰਜਾ ਸੱਤ ਸੌ ਇਕੱਤੀ,
ਤਰਵੰਜਾ ਸੱਤ ਸੌ ਇਕੱਤੀ, ਸੱਤਰ ਅੱਠ ਬਹੱਤਰ ਤਰਵੰਜਾ ਸੱਤ ਸੌ।
ਤਰਵੰਜਾ ਸੱਤ ਸੌ ਇਕੱਤੀ।
ਪਿੰਡ ਆਪਣਾ ਜੀ?
ਪਿੰਡ ਹੈਗਾ ਗਿੱਲ ਕੋਠੇ ਤੇ ਸਹਿਣੇ ਚੋਂ ਹੀ ਵੱਜਿਆ ਵਾ ਇਹ ਪਿੰਡ, ਤੇ ਨੇੜੇ ਹੈਗੀਆਂ ਪੱਖੋ ਕੈਂਚੀਆਂ ਤੇ ਭਦੌੜ ਵਾਲੇ ਰੋਡ ਦੇ ਉੱਤੇ ਆ ਜਾਂਦਾ।
ਹੂੰ ਓਕੇ ਜੀ। ਹੂੰ ਬਰਨਾਲਾ ਰੋਡ ਦੇ।
ਹਾਂ, ਯਾਨੀ ਕਿ ਬਰਨਾਲਾ ਰੋਡ ਤੇ ਵੀ ਆ।
ਜੇ ਇੱਧਰੋਂ ਅੱਗੇ ਤਾਂ ਬਾਜਾਖਾਨਾ ਰੋਡ ਆ ਗਿਆ, ਜੇ ਇੱਧਰੋਂ ਅੱਗੇ ਬਰਨਾਲਾ ਰੋਡ ਆ ਗਿਆ।
ਹਾਂ, ਬਾਜਾ ਬਸ ਹਾਂ।
ਓਕੇ। ਤੇ
ਤੇ ਜ਼ਿਲ੍ਹਾ ਹੈਗਾ ਬਰਨਾਲਾ, ਤਹਿਸੀਲ ਤਪਾ।
ਤਹਿਸੀਲ ਤਪਾ, ਨੇੜੇ ਆਪਣੇ ਭਦੌੜ ਤੇ ਪੱਖੋ ਕੈਂਚੀਆਂ ਮੇਨ।
ਹਾਂਜੀ ਹਾਂ, ਪੱਖੋ ਕੈਂਚੀਆਂ ਵਾ ਨੇੜੇ।
ਓਕੇ।
ਹਾਂਜੀ, ਵਪਾਰ ਦਾ ਕੰਮ ਆ।
ਤੇ ਵਪਾਰ ਦਾ ਹੀ ਆਪਣਾ ਕੰਮ ਕਿਵੇਂ ਰਿਹਾ? ਵੀਡੀਓ ਦਾ ਰਿਸਪੌਂਸ ਜਿਹੜੀ ਗਰਲੈਂਡੋ ਦੀ ਪਾਈ?
ਮੈਂ ਕਹਿੰਦਾ ਵੀਰੇ, ਉਹ ਵੀਡੀਓ 'ਚ ਲਾਰਾ ਸਾਹਿਬ ਵੀ ਗਾਂ ਤੂੰ ਹਜੇ ਘਰੇ ਨਹੀਂ ਗਿਆ ਸੀ ਜਦੋਂ ਆਪਾਂ ਗਾਂ ਵੇਚਤੀ ਸੀਗੀ।
ਓਕੇ।
ਗਾਂ ਵੀ ਆਪਣੇ ਯਾਰ ਮਿੱਤਰ ਨੂੰ ਦਿੱਤੀ ਤੇ ਉਹ ਗਾਂ ਦੇ ਆਪਾਂ ਨੂੰ ਅੱਜ ਤੱਕ ਫੋਨ ਆਈ ਜਾਂਦੇ ਆ। ਹਮੀਰਗੜ੍ਹੋਂ ਵੀ ਪਿੰਡੋਂ ਫੋਨ ਆਇਆ, ਇੱਕ ਇੱਧਰ ਤਲਵੰਡੀ ਸਾਬੋ ਤੋਂ, ਇੱਕ ਦਾ ਬਰਨਾਲੇ ਤੋਂ, ਪਤਾ ਨਹੀਂ ਕਿੰਨੇ ਕੁ ਆਏ ਵੀ ਸਾਨੂੰ ਉਹ ਜੀ ਗਾਂ ਲਿਆ ਕੇ ਦੇਵੋ।
ਓਕੇ ਜੀ। ਓਕੇ ਜੀ, ਓਕੇ ਓਕੇ।
ਆਪਾਂ ਪੰਦਰਾਂ ਕਿਲੋ ਦੁੱਧ ਦੱਸਿਆ ਸੀ, ਬਾਈ ਉਹ ਤਾਂ ਕਹਿੰਦਾ ਵੀ ਵੀਹ ਕਿਲੋ ਲੀਟਰ ਦੁੱਧ ਆ ਉਹਦਾ ਗਾਂ ਦਾ।
ਨਹੀਂ ਵੀਰੇ, ਇੱਕ ਗੱਲ ਹੈਗੀ ਆ ਵੀ ਕੋਈ ਵੀ ਭੈਣ ਭਰਾ ਜਦੋਂ ਗਾਂਹ ਤੋਂ ਪੈਸੇ ਲਾਉਂਦਾ ਹਨਾ, ਸੱਚ ਦੱਸੋ,
ਹਾਂ, ਆਪਾਂ ਇਹਨੂੰ ਸੱਚ ਦੱਸੋ ਯਾਰ, ਹੈ ਸੱਚ ਸਦਾ ਜਿੰਦਾ ਰਹਿੰਦਾ, ਝੂਠ ਤਾਂ ਬੰਦੇ ਦੀ ਮਨਿਆਦ ਹੀ ਨਹੀਂ ਯਾਰ।
ਆਪਦੀ ਜ਼ੁਬਾਨ ਚੋਂ ਨਾ ਮਾੜਾ ਕਰੋ, ਕਈ ਵਾਰੀ ਹੋ ਵੀ ਜਾਂਦਾ।
ਹਾਂ, ਕਈ ਵਾਰ ਉਹ ਹੁਣ ਯਾਰ ਪ੍ਰਮਾਤਮਾ ਨੂੰ ਉਹ ਜੇ ਉਹ ਕਹਿ ਨਹੀਂ ਸਕਦੇ। ਜੇ ਹੁਣ ਆਪਾਂ ਕਿਸੇ ਨੂੰ ਜਾਣ ਬੁੱਝ ਕੇ ਗੱਲ ਕੁਛ ਹੋਰ ਹੋਵੇ ਤੇ ਦੱਸੇ ਕੁਛ ਹੋਰ, ਹਾਂ ਉਹ ਕੰਮ ਨਹੀਂ ਆਪਾਂ ਕਰਨਾ।
ਹਾਂ, ਚਾਹ ਕੇ ਨਾ ਕਰੇ। ਓਕੇ ਜੀ। ਅੱਜ ਫਿਰ ਦੋ ਦਿਖਾ ਰਹੇ ਆ।
ਅੱਜ ਆਪਾਂ ਦੋ ਦਿਖਾ ਰਹੇ ਹਾਂ, ਪੰਜਾਬ ਦੀ ਜਰਸੀ ਬਹੁਤ ਵੱਡੀ ਗਾਂ।
ਜਿਹੜੀ ਪਹਿਲੇ ਨੰਬਰ ਤੇ ਆਪਾਂ ਜਰਸੀ ਵੈੜ ਦੇਖੀ ਨੇ, ਸੂਆ ਕਿਹੜਾ ਜੀ ਇਹ?
ਇਹ ਗਾਂ ਹੈਗੀ ਆ ਪਹਿਲੇ ਸੂਏ ਸੂੰਦੀ ਆ, ਪਲੂਣ ਬੱਚੀ ਹੈ, ਦੰਦਾਂ ਚੌਗੀ ਆ, ਫਾਰਮ ਚੋਂ ਲਿਆਂਦੀ ਆ ਗਾਂ, ਬੈਣ ਬਹੁਤ ਵਧੀਆ।
ਪਲੂਣ ਵੱਛੀ ਸੂੰਦੀ ਆ। ਦੰਦਾਂ 'ਚ ਕਿਵੇਂ ਹੋਊ ਜੀ? ਤੇ ਸੀਲ ਸਾਊ ਬੜੀ ਆ ਹਨਾ।
ਦੇਖ ਲੈ ਚੱਡਾ ਚੁੱਡਾ ਵੇਖ ਲੈ ਜਿੱਦੇ ਹਜੇ ਅੱਠ ਯਾਨੀ ਕਿ ਪੰਜ ਤਰੀਕ ਨੂੰ ਇਹਦੇ ਦਿਨ ਪੂਰੇ ਹੁੰਦੇ ਆ ਤੇ ਸੁੱਖ ਨਾਲ ਉਹਦੇ ਤਾਂ ਫਸ ਜਾਣਾ ਇਹਨੇ ਲੈਂਦਾ ਰੱਖਣਾ।
ਓਕੇ ਜੀ। ਆਹ ਦੇਖੋ ਚੱਡਾ ਚੁੱਡਾ ਪਲੂਣ ਸੂਰੀ ਆ। ਹੂੰ ਓਕੇ ਜੀ। ਕਿੰਨਾ ਦੁੱਧ ਕੱਢ ਦੂ ਫਿਰ ਕੀ ਪਹਿਲੀ ਵਾਰ ਜੀ?
ਬਈ ਮਾਲਕਾਂ ਨੇ ਤੇ ਜਾਣੀ ਇਹਦੀ ਜਿਹੜੀ ਮਾਂ ਸੀ ਉਹਦਾ ਯਾਨੀ ਕਿ ਵੀਹ ਪੱਚੀ ਕਿਲੋ ਦੱਸਿਆ। ਆਪਾਂ ਕੋਈ ਕਹਿੰਦੇ ਵੀ ਦੁੱਧ ਹੁੰਦਾ ਗਾਂ ਵੀਰੇ ਸੇਵਾ ਦਾ, ਤੇ ਆਪਾਂ ਤਾਂ ਸਮਝ ਲੈ ਵੀ ਇਹਦਾ ਹੁਣ ਜਿਹੜਾ ਦੇਖ ਕੇ ਅਗਲੇ ਨੇ ਆਰਡਰ ਤੇ ਫੇਰ ਦੇਖਣਾ ਤੇ ਯਾਨੀ ਕਿ ਕਿਹੜੇ ਹਿਸਾਬ ਨਾਲ ਆ ਆਪਦੀ ਜੱਜਮੈਂਟ ਕਰ ਲੈਣ ਹਨਾ।
ਖੋਲੋ। ਹੂੰ ਆਪਦੀ ਜੱਜਮੈਂਟ ਕਰ ਲੈਣ। ਓਕੇ ਜੀ।
ਆਪਾਂ ਕਿਹੜਾ ਚੋਈ ਆ ਇਹ ਵੀ ਆਪਾਂ ਇਹਨਾਂ। ਹਾਂ, ਜਿਹੜੀ ਗੱਲ ਇੱਕ ਕਹਿਣ ਵਾਲੀ ਆ ਵੀ ਸੀਲ ਸਲੱਗ ਤੇ ਵੀ ਭਾਰ ਪਿੱਛੇ ਦੀ ਹਨਾ, ਉਹ ਗਰੰਟੀ ਆ, ਥਣਾਂ ਦੀ ਗਰੰਟੀ ਆ ਵੀ ਹਾਂ ਵੀ ਸਾਫ ਸੁਥਰੀ ਆ ਹਨਾ।
ਹੂੰ ਉਹ ਗਰੰਟੀ ਆ। ਓਕੇ, ਲੈ ਚਲੋ ਜੀ। ਨਹੀਂ, ਸਾਫ ਸੁਥਰੀ ਆ ਬਾਈ।
ਹਾਂ, ਤੇ ਗਾਂ ਦਾ ਕੱਦ ਕੁੱਦ ਕੱਡਾ ਦੇ ਲੈ ਬਾਹਲੀ।
ਤੇ ਬਾਕੀ ਫੇਸ ਇੱਕ ਨੰਬਰ। ਹੂੰ ਕਾਫੀ ਕਲਰ 'ਚ ਜਰਸੀ ਆ ਗਈ ਜੀ ਹਨਾ।
ਹਾਂ, ਕਾਫੀ ਤੇ ਗਾਂ ਜਾਣੀ ਕਿ ਬਹੁਤ ਹੀ ਸਲੱਗ ਆ,
ਆਹ ਦੇਖੋ ਜੀ, ਥਣ ਦੇ ਜਿਹੜੇ ਸਾਈਜ਼ ਆ ਹੱਥੀ ਚਵਾਈ ਵਾਲੇ ਆ, ਜਿਵੇਂ
ਬਾਹਲੀ ਠੰਡੀ ਸੀ ਲਾ, ਉੱਤੇ ਰੱਸਾ ਫਿਰਦੇ ਆ ਯਾਰ, ਕੋਈ ਚੱਕਰ ਹੀ ਨਹੀਂਗਾ ਵੀਰੇ, ਐ ਨੀ ਵੀ ਜਵਾਕ ਜੂਕ ਜਾਣ ਹਨਾ, ਕੋਈ ਨਹੀਂ ਆ।
ਹਾਂ, ਜਿਵੇਂ ਪਲੂਣ ਆ, ਕੋਈ ਚੱਕਰ ਨਹੀਂ। ਹਾਂ, ਆਹ ਦੇਖੋ ਜੀ। ਹੂੰ,
ਹਾਂ, ਆਹ ਦੇ ਲੈ ਆਰਡਰ ਦੇਖ ਲੈ ਕਿੱਡਾ ਤਕੜਾ ਕੱਢਿਆ।
ਲੈ ਚਲੋ ਜੀ।
ਹਜੇ ਜਾਣੀ ਕਿ ਪੰਜ ਸੱਤ ਦਿਨ ਇਹਦੇ ਗਾਂ ਦੇ ਪਏ ਆ ਸੋਚ, ਉਹਦੇ ਦਾ ਲੈੜ ਲੈੜ ਚੋਈ ਸੀ ਜਾਣੀ ਕਿ ਐ ਨੀ ਜਿਹੜੇ ਹਿਸਾਬ ਨਾਲ ਮਾਲਕ ਨੇ ਦੱਸਿਆ ਵੀ ਇਹਦਾ ਪੰਦਰਾਂ ਵੀਹ ਤੋਂ ਹੀ ਸਟਾਰਟ ਹੋਊਗੀ, ਉਹੀ ਹਿਸਾਬ ਹੋਣਾ ਇਹਦੇ ਹਿਸਾਬ ਨਾਲ ਹੈਗਾ।
ਹੂੰ, ਓਕੇ ਜੀ। ਬਾਕੀ ਦਾ ਚੰਗਾ, ਇਹਨੇ ਦੁੱਧ ਕੱਢ ਦੇਣਾ। ਹੂੰ, ਓਕੇ। ਕਿੰਨਾ ਦੁੱਧ ਕਹਿ ਕੇ ਦੇਵਾਂ ਫਿਰ ਇਹਦਾ?
ਮੈਂ ਉਹਨਾਂ ਨੇ ਆਪਾਂ ਨੂੰ ਪੰਦਰਾਂ ਤੋਂ ਜਾਣੀ ਕਿ ਵੀ ਪੰਦਰਾਂ ਤੋਂ ਸਟਾਰਟ ਹੋਊਗੀ ਇਹ, ਜਾਣੀ ਕਿ ਉਹਨਾਂ ਨੇ ਜਿਹੜਾ ਦੱਸਣ ਦਾ ਕੰਮ ਆ ਵੀ ਵੀਹ ਵੀਹ ਕਿਲੋ ਦੁੱਧ ਦੇਊਗੀ।
ਓਕੇ।
ਜਿਹੜੀ ਐਡੀ ਵੱਛੀ ਨੂੰ ਯਾਰ ਵੀਹ ਕਿਲੋ ਦੁੱਧ ਵੀ ਕਹਿੰਦਾ, ਹੁਣ ਐਡੀਆਂ ਐਡੀਆਂ ਜਰਸੀਆਂ ਹੁੰਦੀਆਂ ਨੇ।
ਬਾਕੀ ਸੀਲ ਸਾਊ ਬੜੀ ਆ।
ਸੀਲ ਸਭ ਤਾਂ ਯਾਰ ਲੈ ਹੁਣ ਤੈਨੂੰ ਮੈਂ ਦੱਸ ਦਿੰਦਾ, ਲੈ ਆ ਲੈ ਲੈ ਕੋਈ ਭਲਾ ਹੁਣ ਚੋਰ ਆ ਇਹਨੂੰ ਯਾਰ ਕਿ ਕੋਈ ਵੀ ਚੱਕਰ ਨਹੀਂ ਆਇਆ ਪਰ ਹੈ।
ਲੈ, ਇਦੋਂ ਜ਼ਿਆਦਾ ਤਾਂ ਕੀ ਹੋ ਸਕਦਾ। ਕਿੰਨੇ ਪੈਸੇ ਆ ਬਾਈ ਇਹਦੇ? ਕਿੰਨੇ ਪੈਸੇ ਆ?
ਯਾਰ ਗੱਲ ਸੁਣ ਲਾ, ਮੈਂ ਅੱਗੇ ਵੀ ਤੈਨੂੰ ਪਤਾ ਵੀ ਮੁੱਲ ਉਹੀ ਕਰਦਾ ਹੁੰਦਾ ਹਨਾ, ਲੋਕਾਂ ਨੂੰ ਨਹੀਂ।
ਹੂੰ ਹੂੰ
ਆਪਾਂ ਮੁੱਲ ਕਰਦੇ ਆ ਤਾਂ ਤਰੇਹਠ ਹਜ਼ਾਰ ਰੁਪਇਆ ਜਾਇਜ਼ ਜਮਾ ਆਪਾਂ ਮਾਨਤਾਨ ਕਰ ਦਾਂਗੇ।
ਜਾਇਜ਼ ਰੇਟ ਆ ਹਨਾ, ਮਾਨ ਤਾਨ ਹੋ ਜੂ ਵਿੱਚੋਂ।
ਆਏਗਾ ਤਾਂ ਤੈਨੂੰ ਪਤਾ ਵੀ ਏਡੀ ਦੂਰੋਂ ਬੰਦੇ ਨੇ ਚੱਲ ਕੇ ਆਉਣਾ ਤਾਂ ਮਾਨਤਾਨ ਕਰਨਾ ਪੈਂਦਾ।
ਓਕੇ, ਬੰਨੋ ਇਹਨੂੰ ਜੀ।
ਹਾਂਜੀ,
ਤੇ ਹੁਣ ਤੁਹਾਨੂੰ ਦੋ ਨੰਬਰ ਵਾਲੀ ਜਮਾ ਮੁਫਤ ਦਾ ਭਾਅ ਦਿਖਾਵਾਂ, ਕਿੰਨਾ ਦੁੱਧ ਆ ਉਹ ਵੀ ਪੁੱਛਾਂ ਬਾਈ ਤੋਂ। ਐਚ ਐਫ ਚ ਆ ਗਈ, ਕਦੋਂ ਸੂਈ ਆ, ਤੋਕੜ ਬੈੜ ਤੁਹਾਨੂੰ ਦਿਖਾ ਰਹੇ ਆ, ਉਹ ਵੀ ਪੁੱਛਾਂ ਬਾਈ ਤੋਂ। ਅੱਛਾ, ਜਿਹੜੀ ਦੋ ਨੰਬਰ ਵਾਲੀ ਆ ਬਾਈ, ਕੱਲ ਕਿੰਨਾ ਦੁੱਧ ਆ ਬਾਈ ਇਹ ਥੱਲੇ?
ਇਹ ਲਿਆਂਦੀ ਆਪਾਂ ਗਾਂ ਕੱਲ। ਇਹਦੇ ਚ ਮਾਲਕਾਂ ਨੇ ਆਪਾਂ ਨੂੰ ਸੱਤ ਕਿਲੋ ਦੱਸਿਆ, ਚਾਹੇ ਤਾਂ ਉਹ ਕਰ ਗਈ ਥੋੜਾ ਜਿਹਾ ਜਿਵੇਂ ਪਸ਼ੂ ਆਉਂਦਾ ਜਾਂਦਾ ਨਾ, ਆਪਾਂ ਛੇ ਕਿਲੋ ਚੋਇਆ ਇਹਦਾ ਤੇ ਆਪਾਂ ਛੇ ਕਿਲੋ ਹੀ ਕਹਾਂਗੇ ਵੀ ਮੈਂ ਹਨਾ।
ਓਕੇ ਜੀ, ਛੇ ਕਿਲੋ।
ਤੇ ਅਠਾਈ ਦਿਨਾਂ ਦਾ ਉਹਨਾਂ ਨੇ ਆਖਿਆ ਵੀ ਇਹਦੇ ਟੀਕਾ ਭਰਾਏ ਨੂੰ ਗਾਹਾਂ ਅਗਲੇ ਆਪਾਂ ਯਾਨੀ ਕਿ ਖਾਲੀ ਕਰਕੇ ਲਈ ਆ ਤੇ ਖਾਲੀ ਕਰਕੇ ਦੇਣੀ ਆ।
ਹੂੰ, ਠੀਕ ਆ ਭਰਾ, ਓਕੇ ਜੀ। ਹੂੰ,
ਗਾਹਾਂ ਤੇਰੇ ਕਹਿੰਦੇ ਹੁੰਦੇ ਭਾਗ ਨੱਚੀਏ ਹਨਾ,
ਹੁਣ ਛੇ ਕਿਲੋ ਦੁੱਧ ਖਾਲੀ ਕਹਿ ਕੇ ਆਪਾਂ ਦੇਣੀ। ਸੂਆ ਪਹਿਲਾ ਸੂਈ ਵੀ ਲੱਗਦੀ ਹੈ ਜੀ।
ਖਾਲੀ ਕਰਕੇ ਦੇ। ਪਹਿਲੇ ਸੂਏ ਸੂਈ ਵੀ ਆ।
ਖੋਲੋ ਜੀ ਇਹਨੂੰ ਵੀ, ਤੋਰਾ ਕਰੇ।
ਆ ਥਣ ਥੁਣ ਇਹਨੂੰ ਵੀ ਬਹੁਤ ਚੰਗਾ ਲੱਗਿਆ ਵਾ। ਲੈ ਸਵਾ ਸੁਆ ਦੇ ਲਾ ਤੂੰ ਭਲਾ, ਜਾਣੀ ਕਿ ਚੋਲ ਆਇਆ ਕੋਈ ਲੈ ਧਾਰਾ ਮਾਰਦੇ ਭਲਾ ਦੀ, ਇਧਰੋਂ ਪੁੱਠੇ ਪਾਸੇ ਮਾਰਦੇ ਕੋਈ।
ਹਾਂ, ਓਕੇ ਓਕੇ, ਸੀਲ ਸਾਊ ਵਾਧੂ। ਨਹੀਂ, ਠੀਕ ਹੈ, ਠੀਕ ਹੈ, ਓਕੇ ਆ ਵੀਰੇ।
ਹਾਂ ਹਾਂ, ਬਹੁਤ ਹੀ ਚੰਗੀ ਗਾਂ।
ਲਿਆਓ ਜੀ। ਤੇ ਕੀ ਰੇਟ ਆ ਗਿਆ?
ਤੇ
ਰੇਟ ਵੀ ਦੱਸ ਹੀ ਦਿਓ ਜੀ ਇਹਦਾ।
ਰੇਟ ਇਹਦਾ ਦੇਣਾ ਲੈਣਾ ਹੀ ਜਾਣੀ ਕਿ ਚੌਵੀ ਹਜ਼ਾਰ ਆ ਹੈਂ।
ਖੋਲੋ ਜੀ, ਬਸ ਜਮਾ ਜਾਇਜ਼ ਰੇਟ ਆ।
ਆਪਾਂ ਉਹ ਨਹੀਂ ਕਰਦੇ ਵੀ ਹਾਂ ਵੀ ਆਪਣਾ ਮਤਲਬ ਪਤਾ ਵੀਰੇ, ਤੈਨੂੰ ਮੈਂ ਇੱਕ ਦੱਸ ਦਿੰਦਾ।
ਹੂੰ, ਜੇ ਸੇਵਾ ਕਰਕੇ ਦੁੱਧ ਵਾਧੂ ਜੀ,
ਹਾਂ ਜੀ, ਮੇਰਾ ਤਾਂ ਹੈਗਾ ਵੀ ਟਾਈਮ ਪਾਸ ਵਾਲਾ ਵੀ ਕੰਮ ਵਧੀਆ ਚੱਲਦਾ ਹਨਾ, ਵੀ ਆਏ ਹਨਾ ਲਾਈਆਂ ਵਧਾਈ ਜਾਂਦੇ ਅੱਗੇ, ਨਾਲੇ ਹਜ਼ਾਰ ਦੋ ਹਜ਼ਾਰ ਵਰਗਾ ਖਰਚਾ ਬਣ ਜਾਂਦਾ ਤੇ ਨਾਲੇ ਆਪਣਾ ਟਾਈਮ ਪਾਸ ਵਧੀਆ ਹੁੰਦਾ।
ਵੀ ਜੇ ਕੋਈ ਹਜ਼ਾਰ ਦੋ ਹਜ਼ਾਰ ਬਣ ਜੇ ਵਾਧੂ ਆ, ਮਨੋਰੰਜਨ ਹੋ ਜਾਂਦਾ ਜੀ।
ਹਾਂ,
ਓਕੇ ਜੀ, ਠੀਕ। ਆਹ ਦੇਖੋ ਜੀ ਸਾਈਜ਼ ਦੇਖੋ ਹੱਥੀ ਚਵਾਈ ਵਾਲੇ, ਕੁਆਲਿਟੀ ਚੰਗੀ ਜੀ।
ਮੈਂ ਤਾਂ ਹੁਣ ਮਨਪ੍ਰੀਤ ਨੂੰ
ਆਪਾਂ ਗੱਲ ਕਰ ਲਈਏ,
ਹਾਂ ਮੈਂ ਕਹਿੰਦਾ ਸਲੱਗ ਇੰਨੀ ਹੈ ਕਿ ਤਾਂ ਗੱਲ ਨਹੀਂ ਕਰਨੀ ਛੱਡ ਦੇ, ਕੱਦ ਕੁੱਦ ਇਹਦਾ ਵੀ ਬਹੁਤ ਆ।
ਛੇ ਕਿਲੋ ਦੁੱਧ, ਪਹਿਲਾ ਸੂਆ ਸੂਈ ਵੀ ਆ।
ਜੇ ਹੁਣ ਗਾਹਾਂ ਨੂੰ ਗਾਂ ਅਗਲੇ ਦੇ ਘਰੇ ਰਹਿ ਜੇ, ਤੈਨੂੰ ਪਤਾ ਵੀ ਗਾਂ ਵਾਲੇ ਸੱਤਰ ਅੱਸੀ ਹਜ਼ਾਰ ਹਨਾ ਜੇ ਇਹ ਚੀਜ਼ ਹੁੰਦੀ।
ਹੂੰ, ਲੈ ਚਲੋ ਜੀ। ਹੂੰ, ਉਹ ਤਾਂ ਦਿਸੀ ਜਾਂਦੀ ਪਲੂਣ ਸੂਈ ਵੀ ਆ ਨਾ।
ਹਾਂ
ਲੈ ਚਲੋ ਜੀ, ਚੌਵੀ ਹਜ਼ਾਰ ਤੇ ਤੁਹਾਨੂੰ ਮਿਲਣੀ ਆ। ਛੇ ਕਿਲੋ ਬਾਈ ਨੇ ਜਮਾ ਜਾਇਜ਼ ਦੁੱਧ ਕਿਹਾ, ਅੱਠ ਵੀ ਕਹਿ ਸਕਦੇ ਪਰ ਕਿਹਾ ਨਹੀਂ।
ਹਾਂ, ਬਾਕੀ ਆਉਣ ਵਾਲੇ ਦਿਨਾਂ 'ਚ ਢਿੱਲੋਂ ਮਹਾਰਾਜ ਰੱਖੇ ਸੁੱਖ, ਅਗਲਾ ਜਿਹੜੇ ਟਾਈਮ ਮਰਜ਼ੀ ਚੱਲ ਕੇ ਆ ਜਾ, ਆਪਣੇ ਕੋਲ ਤਿੰਨ ਚਾਰ ਗਾਈਆਂ ਖੜੀਆਂ ਹੋਇਆ ਕਰਨਗੀਆਂ।
ਠੀਕ ਹੈ ਜੀ। ਹੂੰ, ਓਕੇ ਜੀ, ਚੌਵੀ ਹਜ਼ਾਰ 'ਚ ਤੁਹਾਨੂੰ ਇਹ ਮਿਲਣੀ ਆ ਤੇ ਇਹ ਮਿਲਣੀ ਆ ਤਰੇਹਠ ਹਜ਼ਾਰ 'ਚ।
ਹਾਂ, ਤਰੇਹਠ ਹਜ਼ਾਰ।
ਨੰਬਰ ਬੋਲਿਓ ਜੀ ਫਿਰ।
ਨੰਬਰ ਹੈਗਾ ਸੱਤਰ ਅੱਠ ਬਹੱਤਰ ਤਰਵੰਜਾ ਸੱਤ ਸੌ ਪੱਚੀ।
ਪਿੰਡ ਗਿੱਲ ਕੋਠੇ, ਬਰਨਾਲੇ ਜ਼ਿਲ੍ਹੇ ਦਾ ਪਿੰਡ ਤੇ ਤਹਿਸੀਲ ਤਪੇ ਦਾ।
ਗੱਲ।
ਧੰਨਵਾਦ ਜੀ।